ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪੰਜਾਬ ਦੇ ਨਵੇਂ ਐਮਪੀਜ਼ ਨੂੰ ਲੈ ਕੇ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਅੱਜ ਆਫੀਸ਼ੀਅਲ ਤੌਰ ਦੇ ਉੱਤੇ ਐਮਪੀ ਬਣ ਜਾਣਗੇ ਪੰਜਾਬ ਦੇ ਤਮਾਮ ਐਮਐਲਏ। ਦਰਅਸਲ ਅਠਾਰਵੀਂ ਲੋਕ ਸਭਾ ਦਾ ਸੈਸ਼ਨ ਸ਼ੁਰੂ ਹੋ ਚੁੱਕਿਆ ਹੈ। ਸਭ ਦੇ ਵਿਚਾਲੇ ਜਿੱਥੇ ਪੀਐਮ ਮੋਦੀ ਤੋਂ ਲੈ ਕੇ ਅਮਿਤ ਸ਼ਾਹ ਹੋਰਾਂ ਦੇ ਵੱਲੋਂ ਬੀਤੇ ਦਿਨੀ ਸਹੁੰ ਚੁੱਕੀ ਗਈ ਹੈ ਬਤੌਰ ਐਮਪੀ ਦੇ ਨੂੰ ਲੈ ਕੇ, ਪ੍ਰਧਾਨ ਮੰਤਰੀ ਮੋਦੀ ਨੇ ਤਾਂ ਐਜ਼ ਏ ਪੀਐਮ ਜੋ ਹੈ ਸਹੁੰ ਚੁੱਕੀ ਹੈ, ਪਰ ਪੰਜਾਬ ਦੇ ਐਮਪੀ ਕਦੋਂ ਸਹੁੰ ਚੁੱਕਣਗੇ? ਤਾਂ ਅੱਜ ਉਹ ਵੱਡਾ ਦਿਨ ਹੈ ਪੰਜਾਬੀਆਂ ਦੇ ਲਈ ਕਿ ਜਿੱਥੇ ਪੰਜਾਬ ਦੇ ਤਮਾਮ ਐਮਪੀ ਯਾਨੀ ਕਿ ਤੇਰਾਂ ਐਮਪੀ ਨੇ, ਜਿਸ ਦੇ ਵਿੱਚ ਆਮ ਆਦਮੀ ਪਾਰਟੀ ਤੋਂ ਲੈ ਕੇ ਕਾਂਗਰਸ ਅਤੇ ਅਕਾਲੀ ਦਲ ਦੇ ਜੋ ਐਮਪੀ ਨੇ ਉਹ ਸਹੁੰ ਚੁੱਕਣਗੇ। ਹਾਲਾਂਕਿ ਕਈ ਐਮਪੀਜ਼ ਨੂੰ ਲੈ ਕੇ ਸਸਪੈਂਸ ਬਰਕਰਾਰ ਹੈ ਤੇ ਬਾਰਾਂ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਇਹ ਲੋਕ ਸਭਾ ਦੇ ਵਿੱਚ ਸਹੁੰ ਚੁੱਕ ਸਮਾਗਮ ਹੋਏਗਾ ਤੇ ਬਾਰਾਂ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਦਾ ਸਮਾਂ ਪੰਜਾਬ ਦੇ ਐਮਪੀਜ਼ ਨੂੰ ਦਿੱਤਾ ਗਿਆ ਹੈ ਸਹੁੰ ਚੁੱਕਣ ਦੇ ਲਈ। ਸਭ ਤੋਂ ਪਹਿਲਾਂ ਜਿਹੜੀ ਹੈ ਸਹੁੰ ਚੁੱਕ ਦੀ ਸ਼ੁਰੂਆਤ ਕਰਨਗੇ ਸੁਖਜਿੰਦਰ ਸਿੰਘ ਰੰਧਾਵਾ, ਜਿਨ੍ਹਾਂ ਨੂੰ ਬਾਰਾਂ ਵਜੇ ਦਾ ਸਮਾਂ ਦਿੱਤਾ ਗਿਆ ਹੈ ਸਹੁੰ ਚੁੱਕਣ ਦਾ, ਤੇ ਸਭ ਤੋਂ ਅਖੀਰ ਦੇ ਵਿੱਚ ਸਹੁੰ ਚੁੱਕਣਗੇ ਡਾਕਟਰ ਧਰਮਵੀਰ ਗਾਂਧੀ, ਜਿਹੜੇ ਕਿ ਕਾਂਗਰਸ ਪਾਰਟੀ ਤੋਂ ਪਟਿਆਲਾ ਤੋਂ ਐਮਪੀ ਬਣੇ ਨੇ। ਹਾਲਾਂਕਿ ਜੋ ਪੰਥਕ ਸੀਟ ਹੈ ਖਡੂਰ ਸਾਹਿਬ, ਉੱਥੋਂ ਦੇ ਐਮਪੀ ਇਸ ਵੇਲੇ ਜੇਲ੍ਹ ਦੇ ਵਿੱਚ ਬੰਦ ਨੇ। ਉਹਨਾਂ ਨੂੰ ਲੈ ਕੇ ਸਸਪੈਂਸ ਬਣਿਆ ਹੋਇਆ ਕਿ ਉਹ ਸਹੁੰ ਚੁੱਕਣਗੇ ਜਾਂ ਨਹੀਂ। ਜੇਕਰ ਸਹੁੰ ਨਹੀਂ ਚੁੱਕਦੇ ਤਾਂ ਜ਼ਾਹਿਰ ਜਿਹੀ ਗੱਲ ਹੈ ਖਡੂਰ ਸਾਹਿਬ ਤੋਂ ਦੁਬਾਰਾ ਚੋਣਾਂ ਵੀ ਹੋ ਸਕਦੀਆਂ ਨੇ। ਹਾਲਾਂਕਿ ਇਸ ਵੇਲੇ ਕੁਝ ਵੀ ਕਹਿਣਾ ਮੁਨਾਸਿਬ ਨਹੀਂ ਹੋਏਗਾ, ਕਿਉਂਕਿ ਹੋ ਸਕਦਾ ਹੈ ਸਹੁੰ ਚੁਕਾਈ ਜਾਵੇ, ਪਰ ਅਜੇ ਤੱਕ ਅਫੀਸ਼ੀਅਲ ਤੌਰ ਤੇ ਇਸ ਬਾਰੇ ਕਿਸੇ ਤਰ੍ਹਾਂ ਦੀ ਕੋਈ ਵੀ ਅਨਾਉਂਸਮੈਂਟ ਨਹੀਂ ਕੀਤੀ ਗਈ। ਤਾਂ ਪੰਜਾਬ ਦੇ ਤਮਾਮ ਨਵੇਂ ਜਿਹੜੇ ਐਮਪੀ ਚੁਣੇ ਗਏ ਨੇ, ਉਹਨਾਂ ਦੇ ਲਈ ਅੱਜ ਵੱਡਾ ਦਿਨ ਹੈ, ਕਿਉਂਕਿ ਲੋਕ ਸਭਾ ਦੇ ਵਿੱਚ ਜਾ ਕੇ ਉਹ ਸਹੁੰ ਚੁੱਕਣਗੇ ਬਤੌਰ ਐਮਪੀ ਦੇ ਤੌਰ ਤੇ, ਜਿਸ ਦੇ ਵਿੱਚ ਸੁਖਜਿੰਦਰ ਸਿੰਘ ਰੰਧਾਵਾ ਕਾਂਗਰਸ ਦੇ ਉਮੀਦਵਾਰ, ਮਾਫ ਕਰਨਾ, ਐਮਪੀ ਨੇ, ਉਹ ਸਭ ਤੋਂ ਪਹਿਲਾਂ ਸਹੁੰ ਚੁੱਕਣਗੇ ਤੇ ਸਭ ਤੋਂ ਅਖੀਰ ਦੇ ਵਿੱਚ ਡਾਕਟਰ ਧਰਮਵੀਰ ਗਾਂਧੀ ਜਿਹੜੇ ਆ ਸਹੁੰ ਚੁੱਕਣਗੇ। ਮਹਿਜ ਬਾਰਾਂ ਤੋਂ ਇੱਕ ਵਜੇ ਤੱਕ ਪੰਜਾਬ ਦੇ ਤਮਾਮ ਐਮਪੀ ਸਹੁੰ ਚੁੱਕ ਲੈਣਗੇ। ਸਭ ਤੋਂ ਪਹਿਲਾਂ ਸੁਖਜਿੰਦਰ ਰੰਧਾਵਾ, ਦੂਜੇ ਨੰਬਰ ਤੇ ਗੁਰਜੀਤ ਸਿੰਘ ਔਜਲਾ ਅੰਮ੍ਰਿਤਸਰ ਤੋਂ ਐਮਪੀ ਨੇ, ਇਸ ਤੋਂ ਇਲਾਵਾ ਹਲਕਾ ਖਡੂਰ ਸਾਹਿਬ ਤੋਂ ਐਮਪੀ ਤੀਜੇ ਨੰਬਰ ਤੇ ਸਹੁੰ ਚੁੱਕਣਗੇ ਤੇ ਚਰਨਜੀਤ ਸਿੰਘ ਚੰਨੀ ਜਲੰਧਰ ਤੋਂ ਐਮਪੀ ਨੇ, ਇਸ ਦੀ ਇਹਨਾਂ ਦਾ ਚੌਥਾ ਨੰਬਰ ਹੈ ਜਿਹੜਾ ਸਹੁੰ ਚੁੱਕਣ ਦੀ ਲਿਸਟ ਦੇ ਵਿੱਚ ਸ਼ਾਮਿਲ ਕੀਤਾ ਗਿਆ ਹੈ। ਰਾਜਕੁਮਾਰ ਚੱਬੇਵਾਲ, ਮਾਲਵਿੰਦਰ ਸਿੰਘ ਕੰਗ, ਅਮਰਿੰਦਰ ਸਿੰਘ ਰਾਜਾ ਵੜਿੰਗ, ਅਮਰ ਸਿੰਘ, ਸਰਬਜੀਤ ਸਿੰਘ ਖਾਲਸਾ, ਸ਼ੇਰ ਸਿੰਘ ਘੁਬਾਇਆ ਤੇ ਹਰਸਿਮਰਤ ਕੌਰ ਬਾਦਲ, ਗੁਰਮੀਤ ਸਿੰਘ ਮੀਤ ਹੇਅਰ ਤੇ ਅਖੀਰ ਦੇ ਵਿੱਚ ਡਾਕਟਰ ਧਰਮਵੀਰ ਗਾਂਧੀ। ਜਿਹੜੀ ਲੋਕ ਸਭਾ ਦੇ ਵੱਲੋਂ ਜੋ ਇੱਕ ਲਿਸਟ ਜਾਰੀ ਕੀਤੀ ਜਾਂਦੀ ਹੈ, ਉਸ ਲਿਸਟ ਦੇ ਵਿੱਚ ਪੰਜਾਬ ਦੇ ਇਹ ਨਵੇਂ ਐਮਪੀਜ਼ ਦਾ ਨਾਮ ਜਿਹੜਾ ਤਿੰਨ ਸੌ ਅਠੱਤੀ ਤੋਂ ਲੈ ਕੇ ਤਿੰਨ ਸੌ ਪੰਜਾਹ ਦੇ ਵਿਚਕਾਰ ਹੈ, ਕਿਉਂਕਿ ਪੰਜਾਬ ਦੇ ਤੇਰਾਂ ਐਮਪੀ ਨੇ। ਪੰਜਾਬ ਦੇ ਐਮਪੀਜ਼ ਤੋਂ ਪਹਿਲਾਂ ਉੜੀਸਾ ਅਤੇ ਪੌਂਡੂਚੇਰੀ ਦੇ ਐਮਪੀ ਜਿਹੜੇ ਹੈ ਉਹ ਸਹੁੰ ਚੁੱਕਣਗੇ ਤੇ ਪੰਜਾਬ ਤੋਂ ਬਾਅਦ ਰਾਜਸਥਾਨ ਦੇ ਐਮਪੀ ਜਿਹੜੇ ਆ ਸਹੁੰ ਚੁੱਕਣਗੇ। ਇਹ ਤਮਾਮ ਜਿੰਨੇ ਵੀ ਐਮਪੀਜ਼ ਨੇ, ਇਹਨਾਂ ਦਾ ਸਮਾਂ ਜਿਹੜਾ ਬਾਰਾਂ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਦਾ ਦਿੱਤਾ ਗਿਆ ਤੇ ਅੱਜ ਇਹ ਵੱਡਾ ਦਿਨ ਹੈ ਕਿ ਅੱਜ ਇਹ ਸਹੁੰ ਚੁੱਕੀ ਜਾਏਗੀ ਲੋਕ ਸਭਾ ਦੇ ਵਿੱਚ ਜਾ ਕੇ। ਹਾਲਾਂਕਿ ਇੱਕ ਐਮਪੀ ਨੂੰ ਲੈ ਕੇ ਸਸਪੈਂਸ ਬਣਿਆ ਹੋਇਆ ਹੈ ਕਿ ਉਹ ਲੋਕ ਸਭਾ ਦੇ ਵਿੱਚ ਪਹੁੰਚਦੇ ਨੇ ਜਾਂ ਨਹੀਂ। ਜੇਕਰ ਅੱਜ ਸਹੁੰ ਨਹੀਂ ਚੁੱਕਦੇ ਤਾਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਦੁਬਾਰਾ ਹਲਕਾ ਖਡੂਰ ਸਾਹਿਬ ਦੇ ਵਿੱਚ ਵੋਟਾਂ ਪੈ ਸਕਦੀਆਂ ਨੇ, ਦੁਬਾਰਾ VOTING ਹੋ ਸਕਦੀ ਹੈ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਬਾਰਾਂ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਪੰਜਾਬ ਦੇ ਤਮਾਮ ਐਮਪੀਜ਼ ਜਿਹੜੇ ਹੈ ਸਹੁੰ ਚੁੱਕਣਗੇ, ਕਿਉਂਕਿ ਨਵੀਂ ਸਰਕਾਰ ਬਣਨ ਤੋਂ ਬਾਅਦ ਜੋ ਸੈਸ਼ਨ ਸ਼ੁਰੂ ਹੋਇਆ ਹੈ ਅਠਾਰਵੀਂ ਲੋਕ ਸਭਾ ਦਾ, ਜਿਸ ਦੇ ਵਿੱਚ ਬੀਤੇ ਦਿਨੀ ਜੋ ਹੈ ਪ੍ਰਧਾਨ ਮੰਤਰੀ ਮੋਦੀ ਤੋਂ ਲੈ ਕੇ ਪਿਊਸ਼ ਗੋਇਲ, ਇਸ ਤੋਂ ਇਲਾਵਾ ਕੰਗਨਾ ਰਣੌਤ, ਅਮਿਤ ਸ਼ਾਹ, ਇਹਨਾਂ ਤਮਾਮ ਐਮਪੀਜ਼ ਦੇ ਵੱਲੋਂ ਜੋ ਹੈ ਸਹੁੰ ਚੁੱਕੀ ਗਈ ਸੀ। ਪਰ ਹੁਣ ਜੋ ਸਹੁੰ ਚੁੱਕਣ ਦੀ ਵਾਰੀ ਹੈ ਪੰਜਾਬ ਦੇ ਐਮਪੀਜ਼ ਦੀ ਆ ਚੁੱਕੀ ਹੈ, ਕਿਉਂਕਿ ਤਕਰੀਬਨ ਦਸ ਵਜੇ ਲੋਕ ਸਭਾ ਦਾ ਸੈਸ਼ਨ ਸ਼ੁਰੂ ਹੋਣਾ ਹੈ ਤੇ ਅਜਿਹੇ ਦੇ ਵਿੱਚ ਬਾਰਾਂ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਦਾ ਸਮਾਂ ਦਿੱਤਾ ਗਿਆ ਹੈ ਪੰਜਾਬ ਦੇ ਐਮਪੀਜ਼ ਨੂੰ ਸਹੁੰ ਚੁੱਕਣ ਦੇ ਲਈ। ਸਭ ਤੋਂ ਪਹਿਲਾਂ ਸੁਖਜਿੰਦਰ ਸਿੰਘ ਰੰਧਾਵਾ ਸਹੁੰ ਚੁੱਕਣਗੇ ਤੇ ਸਭ ਤੋਂ ਅਖੀਰ ਦੇ ਵਿੱਚ ਸਹੁੰ ਚੁੱਕਣਗੇ ਡਾਕਟਰ ਧਰਮਵੀਰ ਗਾਂਧੀ। ਪਟਿਆਲਾ ਤੋਂ ਐਮਪੀ ਨੇ, ਕਾਂਗਰਸ ਦੇ ਵੱਲੋਂ ਚੋਣ ਲੜੀ ਸੀ ਤੇ ਲੋਕਾਂ ਨੇ ਵਿਸ਼ਵਾਸ ਜਤਾਇਆ ਤੇ ਸਿੱਧਾ ਚੁਣ ਕੇ ਲੋਕ ਸਭਾ ਦੇ ਵਿੱਚ ਭੇਜ ਦਿੱਤਾ।